ਲਓ ਵੀ ਬਾਬਿਓ, ਅੱਜ ਆਪਣਾ ਅੱਖਾਂ ਆਲਾ ਜੰਤਰ ਚੱਲਿਆ ਦੇਤਵਾਲ ਦੀ ਧਰਤੀ ਤੇ। ਆਪਣਾ ਭਰਾ ਅਰਸ਼ ਢਿੱਲੋਂ ਦੇਤਵਾਲ, ਉਹਨੂੰ ਭੇਜਣ ਲੱਗੇ ਆ ਬਾਈ। ਤੇ ਘੈਂਟ ਚੀਜ਼ ਆ ਬਾਈ। ਮੈਂ ਰਿਕੁਐਸਟ ਕਰਦਾ ਸਾਰੇ ਪਲੇਅਰਾਂ ਨੂੰ ਹਨਾ, ਜਿਹੜੇ ਉੱਪਰ ਖੇਲਦੇ ਆ ਖਾਸ ਕਰਕੇ ਉਹ, ਬਾਈ ਇਹ ਜ਼ਰੂਰੀ ਚੀਜ਼ ਆ ਹਨਾ ਮੇਰਾ ਭਰਾ। ਮੈਂ ਨਹੀਂ ਕਹਿੰਦਾ ਵੀ ਤੁਸੀਂ ਜਿੱਥੋਂ ਤੁਹਾਡਾ ਹਨਾ, ਜਿਹਦੇ ਨਾਲ ਤੁਹਾਡਾ ਪਿਆਰ ਆ ਉਹ ਤੋਂ ਲੈ ਲਓ, ਕੋਈ ਚੱਕਰ ਨਹੀਂ, ਪਰ ਬਾਈ ਇਹ ਜ਼ਰੂਰੀ ਆ। ਟੈਨਿਸ ਦੀ ਬਾਲ ਤੇ ਤਾਂ ਖਾਸ ਕਰਕੇ ਜ਼ਰੂਰੀ ਆ। ਬਹੁਤ ਪਲੇਅਰਾਂ ਦੇ ਬਾਈ ਸੱਟਾਂ ਲੱਗੀਆਂ ਇਹ ਚੀਜ਼ ਕਰਕੇ ਵੀ ਇਹ ਜਿਹੜੇ ਲਾਉਂਦੇ ਨਹੀਂ, ਕਿਸੇ ਦੀ ਅੱਖ ਤੇ ਬਾਲ ਘਸ ਗਈ। ਬਾਈ ਅੱਖਾਂ ਬਹੁਤ ਜ਼ਰੂਰੀ ਨੇ ਹਨਾ, ਕੋਮਲ ਚੀਜ਼ ਆ ਇਹ। ਤੇ ਉਹ ਕਹਿੰਦੇ ਨਹੀਂ ਹੁੰਦੇ, ਨਾਜ਼ੁਕ ਚੀਜ਼ ਆ ਬਾਈ ਇਹ, ਸੱਟ ਛੇਤੀ ਚੱਲ ਲੱਗਦੀ ਹੈ ਨਾ ਇਹਦੇ ਤੇ। ਸੋ ਮੇਰਾ ਵੀਰ ਜ਼ਰੂਰ ਹਨਾ ਇਹ ਚੀਜ਼ ਵਰਤਿਆ ਕਰੋ ਮੇਰਾ ਭਰਾ, ਜਿੰਨੇ ਵੀ ਕ੍ਰਿਕਟ ਖੇਲਦੇ ਆ ਮੇਰੇ ਭਰਾ ਛੋਟੇ ਵੱਡੇ, ਜ਼ਰੂਰ ਹਨਾ ਇੰਨੀ ਕੁ ਬੇਨਤੀ ਕਬੂਲ ਕਰਿਓ। ਲੈ ਜਿੱਥੋਂ ਮਰਜ਼ੀ ਲਓ, ਕੋਈ ਚੱਕਰ ਨਹੀਂ, ਪਰ ਵਰਤੋ। ਧੰਨਵਾਦ ਬਾਈ। ਜੇ ਆਪਣੇ ਤੋਂ ਲੈਣਾ ਤਾਂ ਕਾਲ ਕਰ ਲਿਓ 9976400030, ਫਤਿਹ ਸਪੋਰਟਸ ਈਸੜੂ। ਕਰੋ ਬੁੱਕ ਫਿਰ ਬਾਈ।